ਗੁਰਪਿਆਰੇ ਖਾਲਸਾ ਜੀਓ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਦੀ ਫਤਹਿ ਜਲਾਵਤਨੇ ਦੀ ਏ ਜ਼ਿੰਦਗੀ ਤੇ ਜਿਸ ਹਾਲਾਤ ਵਿੱਚ ਜੀਣਾ ਪੈ ਰਿਹਾ ਹੈ ਉਸ ਬਾਰੇ ਦੋਸਤਾਂ ਮਿੱਤਰਾਂ ਦੇ مشਵਰੇ ਹਮੇਸ਼ਾ ਮਿਲਦੇ ਰਹਿੰਦੇ ਆ ਗੱਲ ਮੈਂ ਕੇਵਲ ਅੱਜ ਦੀ ਨਹੀਂ ਕਰ ਰਿਹਾ ਬੀਤੇ ਲੰਮੇ ਸਮੇ ਤੋਂ ਚੱਲ ਰਹੀ ਗੱਲ ਹੈ ਬਹੁਤ سارے ਦੋਸਤਾਂ ਨੇ مشਵਰਾ ਦਿੱਤਾ ਵਾਪਸ ਆ ਜਾਓ ਕੋਈ ਦੋਸਤ ਵਾਪਸੀ ਦੀ ਆਫਰਾਂ ਵੀ ਲੈ ਕੇ ਆਏ ਕੋਈ ਦੋਸਤ ਪਹਿਲਾਂ ਚਿੱਠੀਆਂ ਤੇ ਫਿਰ ਸੋਸ਼ਲ ਮੀਡੀਆ ਰਿੰ ਮਸ਼ਹੂਰਿਆਂ ਨਾਲ ਨਵਾਜਦੇ ਰਹੇ ਤੇ ਰਹਿੰਦੇ ਹਨ ਇਹਨਾਂ ਸਭ ਦੋਸਤਾਂ ਦੇ ਨਾਮ ਕੁਝ ਸਮਾਂ ਪਹਿਲਾਂ ਇੱਕ ਕਵਿਤਾ ਲਿਖੀ ਸੀ ਅੱਜ ਸੋਚਿਆ ਉਹ ਕਵਿਤਾ ਆਪ ਨਾਲ ਆਪਣੀ ਜ਼ਬਾਨ ਵਿੱਚ ਸਾਂਝੀ ਕਰ ਕਵਿਤਾ ਹੈ ਮੈਂ ਕੌਣ ਆਜ਼ਾਦ ਹਾਂ ਸਾਡੇ ਤਾਂ ਕਿਸ਼ਤੀ ਸਮੁੰਦਰ ਵਿੱਚ ਹੀ ਹੈ ਅੱਗੇ ਕੀ ਵਾਪਰਨਾ ਹੈ ਪਤਾ ਨਹੀਂ ਪਰ ਅੱਜ ਦੀ ਗੱਲ ਇਹੀ ਹੈ ਕਿ ਕੌਮ ਦੀ ਆਜ਼ਾਦੀ ਲਈ ਲੜਦੇ ਹੋਏ ਵਿਚਾਰਾਂ ਪੱਖੋਂ ਮੈਂ ਆਜ਼ਾਦ ਕੌਣ ਵਾਂਗ ਹੀ ਜਿਵਿਆ ਹਾਂ ਤੇ ਅਰਦਾਸ ਮੰਗਤੀ ਵੀ ਇਹੀ ਹੈ ਕਿ ਰੱਬ ਸੱਚਾ ਇੰਜ ਹੀ ਕਿਸ਼ਤੀ ਕਿਨਾਰੇ ਲਗਾ ਦੇਵੇ ਚਲੋ ਕੁਝ ਤਾਂ ਹਜ਼ਰ ਕਰਦਾ ਹਾਂ ਮੈਂ ਪਉਣ ਆਜ਼ਾਦ ਹਾਂ ਮੇਰੇ ਮਿੱਤਰੋ ਸਾਥੀਓ ਕਦਰਦਾਨੋ ਮੇਰੇ ਪਿਆਰਿਓ ਮੇਰਿਓ ਮਿਹਰਬਾਨੋ ਮੇਰੇ ਮਿੱਤਰੋ ਸਾਥੀਓ ਕਦਰਦਾਨੋ ਮੇਰੇ ਪਿਆਰਿਓ ਮੇਰਿਓ ਮਿਹਰਬਾਨੋ ਮੈਨੂੰ ਆਪਣੇ ਢੰਗ ਨਾਲ ਜੀਣ ਦੇਂਦਿਓ ਮੈਨੂੰ ਆਪਣੇ ਰੰਗ ਵਿੱਚ ਰਹੀ ਲੈਣ ਦੇਓ ਮੈਨੂੰ ਆਪਣੇ ਢੰਗ ਨਾਲ ਜੀ ਲੈਣ ਦੇਓ ਮੈਨੂੰ ਆਪਣੇ ਰੰਗ ਵਿੱਚ ਰਹੀ ਲੈਣ ਦੇਓ ਮੈਂ ਪੌਣ ਆਜ਼ਾਦ ਹਾਂ ਕੈਦ ਨਾ ਕਰੋ ਮੇਰੀ ਰੁਮਕ ਤੇ ਵਾਧੂ ਪਾਰਨਾਤ ਮੈਂ ਪੌਣ ਆਜ਼ਾਦ ਹਾਂ ਕੈਦ ਨਾ ਕਰੋ ਮੇਰੀ ਰੁਮਕ ਤੇ ਵਾਧੂ ਪਾਰਨਾ ਕਰੋ ਮੈਂ ਸਭ ਦਾ ਹਾਂ ਸਭ ਮੇਰੇ ਨੇ ਮੇਰੇ ਪਿਆਰ ਦੇ ਵੱਡੇ ਘੇਰੇ ਨੇ ਮੈਂ ਸਭ ਦਾ ਹਾਂ ਸਭ ਮੇਰੇ ਨੇ ਮੇਰੇ ਪਿਆਰ ਦੇ ਵੱਡੇ ਘੇਰੇ ਨੇ ਮੈਂ ਟੁੱਟ ਕੇ ਜੀਣਾ ਨਹੀਂ ਚਾਹੁੰਦਾ ਲੁਕ ਕੇ ਵੀ ਮਰਨਾ ਨਹੀਂ ਚਾਹੁੰਦਾ ਮੈਂ ਟੁੱਟ ਕੇ ਜੀਣਾ ਨਹੀਂ ਚਾਹੁੰਦਾ ਲੁਕ ਕੇ ਵੀ ਮਰਨਾ ਨਹੀਂ ਚਾਹੁੰਦਾ ਮੇਰੀ ਜੁੜ ਕੇ ਮਰਨ ਦੀ ਚਾਹ ਮਿੱਤਰੋ ਮੇਰੀ ਜੁੜ ਕੇ ਮਰਨ ਦੀ ਚਾਹ ਮਿੱਤਰੋ ਪਰ ਵਕਤ ਨਹੀਂ ਮੇਰਾ ਰਾ ਮਿੱਤਰੋ ਮੇਰੀ ਜੁੜ ਕੇ ਮਰਨ ਦੀ ਚਾਹ ਮਿੱਤਰੋ ਪਰ ਵਕਤ ਨਹੀਂ ਮੇਰਾ ਰਾ ਮਿੱਤਰੋ ਮੈਂ ਸਿਰ ਝੁਕਾ ਕੇ ਜੀਵਿਆ ਨਹੀਂ ਸਿਰ ਝੁਕਿਆ ਲੈ ਕੇ ਵੀ ਜਾਣਾ ਨਹੀਂ ਮੈਂ ਸਿਰ ਝੁਕਾ ਕੇ ਜੀਵਿਆ ਨਹੀਂ ਸਿਰ ਝੁਕਿਆ ਲੈ ਕੇ ਵੀ ਜਾਣਾ ਨਹੀਂ ਇਸੇ ਲਈ ਵਾਪਸ ਆਣਾ ਨਹੀਂ ਮੈਂ ਸਿਰ ਝੁਕਾ ਕੇ ਜੀਵਿਆ ਨਹੀਂ ਸਿਰ ਝੁਕਿਆ ਨਹੀਂ ਸਿਰ ਝੁਕਿਆ ਲੈ ਕੇ ਵੀ ਜਾਣਾ ਨਹੀਂ ਇਸੇ ਲਈ ਵਾਪਸ ਆਣਾ ਨਹੀਂ ਇਸੇ ਲਈ ਵਾਪਸ ਆਣਾ ਨਹੀਂ ਇੱਥੇ ਹੀ ਮਰ ਦੀ ਛਾਂ ਵਿੱਚ ਰੋ ਇਸੇ ਲਈ ਵਾਪਸ ਆਣਾ ਨਹੀਂ ਇੱਥੇ ਹੀ ਮਰ ਦੀ ਛਾਂ ਵਿੱਚ ਰੋ ਮੈਨੂੰ ਆਪਣੇ ਟੰਗ ਨਾਲ ਜੀਣ ਲੈਣ ਦਿਓ ਮੈਨੂੰ ਆਪਣੇ ਰੰਗ ਵਿੱਚ ਛੀ ਲੈਣ ਦਿਓ ਮੇਰਾ ਕਦ ਮੇਰਾ ਮੁਕਾਮ ਸਭ ਮੇਰਾ ਕਦ ਮੇਰਾ ਮੁਕਾਮ ਸਭ ਪਿਆਰ ਵਿੱਚ ਸਤਿਕਾਰ ਵਿੱਚ ਕੀ ਗਿਣਤੀਆਂ ਕੀ ਮਿੰਟੀਆਂ ਨਾ ਜਿੱਤ ਵਿੱਚ ਨਾ ਹਾਰ ਵਿੱਚ ਮੇਰਾ ਕਦ ਮੇਰਾ ਮੁਕਾਮ ਸਭ ਪਿਆਰ ਵਿੱਚ ਸਤਿਕਾਰ ਵਿੱਚ ਕੀ ਗਿਣਤੀਆਂ ਕੀ ਮਿੰਟੀਆਂ ਨਾ ਜਿੱਤ ਵਿੱਚ ਨਾ ਹਾਰ ਵਿੱਚ ਮੈਨੂੰ ਕਹਿਣ ਦਿਓ ਮੈਨੂੰ ਕਹਿਣ ਦਿਓ ਮੈਨੂੰ ਆਪਣੇ ਰੰਗ ਵਿੱਚ ਰਹਿਣ ਦਿਓ ਪਿਆਰ ਵੰਡਣ ਦਿਓ ਪਿਆਰ ਲੈਣ ਦਿਓ ਪਿਆਰ ਵੰਡਣ ਦਿਓ ਪਿਆਰ ਲੈਣ ਦਿਓ ਦਿਲ ਆਈ ਮੈਨੂੰ ਕਹਿਣ ਦਿਓ ਪਿਆਰ ਵੰਡਣ ਦਿਓ ਪਿਆਰ ਲੈਣ ਦਿਓ ਦਿਲ ਆਈ ਮੈਨੂੰ ਕਹਿਣ ਦਿਓ ਮੈਨੂੰ ਆਪਣੇ ਟੰਗ ਨਾਲ ਜੀ ਲੈਣ ਦਿਓ ਮੈਨੂੰ ਆਪੇ ਰੰਗੋ ਚ ਠੀ ਜਾਨ ਦਿਓ ਕੋਈ ਬੁਰਾ ਹੈ ਤਾਂ ਉਹ ਬੁਰਾ ਸਹੀ ਕੋਈ ਬੁਰਾ ਹੈ ਤਾਂ ਉਹ ਬੁਰਾ ਸਹੀ ਮੈਂ ਕੀ ਜਾਣਾ ਬੁਰੀਾਈ ਤੋਂ ਕੋਈ ਬੁਰਾ ਹੈ ਤਾਂ ਉਹ ਬੁਰਾ ਸਹੀ ਕੀ ਲੈਣਾ ਮੈਂ ਬੁਰੀਾਈ ਤੋਂ ਉਹ ਆਪਣੀ ਥਾਂ ਮੈਂ ਆਪਣੀ ਥਾਂ ਮੈਨੂੰ ਰੋਕੋ ਨਾ ਮੈਂ ਆਈ ਤੋਂ ਉਹ ਆਪਣੀ ਥਾਂ ਮੈਂ ਆਪਣੀ ਥਾਂ ਮੈਨੂੰ ਰੋਕੋ ਨਾ ਮੈਂ ਆਈ ਤੋਂ ਕੁਝ ਰਿਸ਼ਤੇ ਪਿਆਰ ਸਤਿਕਾਰ ਦੇ ਨੇ ਕੁਝ ਰਿਸ਼ਤੇ ਮেরে ਵਿਚਾਰ ਦੇ ਨੇ ਕੁਝ ਰਿਸ਼ਤੇ ਪਿਆਰ ਸਤਿਕਾਰ ਦੇ ਨੇ ਕੁਝ ਰਿਸ਼ਤੇ ਮেরে ਵਿਚਾਰ ਦੇ ਨੇ ਰਿਸ਼ਤੇ ਮੈਨ ਨਿਭਾ ਕੇ ਜਾਣਾ ਹੈ ਰਿਸ਼ਤੇ ਮੈਨ ਨਿਭਾ ਕੇ ਜਾਣਾ ਹੈ ਬਾਕੀ ਸਭ ਇੱਥੇ ਛੱਡ ਜਾਣਾ ਹੈ ਬਾਕੀ ਸਭ ਇੱਥੇ ਛੱਡ ਜਾਣਾ ਹੈ ਮੈਨੂੰ ਆਪਣੇ ਢੰਗ ਨਾਲ ਜੀ ਲੈੰਦੇ ਹੋ ਮੈਨੂੰ ਆਪਣੇ ਰੰਗ ਵਿੱਚ ਛੀ ਜਾਣਿਓ ਹੁਣ ਆਖਰੀ ਸਫ਼ਰ ਦੀ ਤਿਆਰੀ ਹੈ ਹੁਣ ਆਖਰੀ ਸਫ਼ਰ ਦੀ ਤਿਆਰੀ ਹੈ ਅੱਜ ਨਹੀਂ ਤਾਂ ਕੱਲ ਮੇਰੀ ਵਾਰੀ ਹੈ ਹੁਣ ਆਖਰੀ ਸਫ਼ਰ ਦੀ ਤਿਆਰੀ ਹੈ ਅੱਜ ਨਹੀਂ ਤਾਂ ਕੱਲ ਮੇਰੀ ਵਾਰੀ ਹੈ ਮੈਂ ਮਿੱਤਰੋ ਜ਼ਿੰਦਗੀ ਦੀ ਸ਼ਾਮ ਹਾਂ ਮੈਂ ਮਿੱਤਰੋ ਜ਼ਿੰਦਗੀ ਦੀ ਸ਼ਾਮ ਹਾਂ ਭਵੇਂ ਅਨਾਮ ਹਾਂ ਜਾਂ ਨਾਮ ਹਾਂ ਭਵੇਂ ਅਨਾਮ ਹਾਂ ਜਾਂ ਨਾਮ ਹਾਂ ਮੈਂ ਮਿੱਤਰੋ ਜ਼ਿੰਦਗੀ ਦੀ ਸ਼ਾਮ ਹਾਂ ਭਾਵੇਂ ਨਾਮ ਹਾਂ ਜਾਂ ਨਾਮ ਹਾਂ ਪਰ ਹਰ ਪਲ ਆਜ਼ਾਦੀ ਲਈ ਤੜਪਦਾ ਹਾਂ ਹਰ ਪਲ ਆਜ਼ਾਦੀ ਲਈ ਤੜਪਦਾ ਹਾਂ ਇਸੇ ਦਿਲ ਨੂੰ ਰੜਕਦਾ ਹਾਂ ਹਰ ਪਲ ਆਜ਼ਾਦੀ ਲਈ ਤੜਪਦਾ ਹਾਂ ਇਸੇ ਦੇ ਦਿਲ ਨੂੰ ਰੜਕਦਾ ਹਾਂ ਮੈਂ ਇਹੀ ਤੜਪ ਤੇ ਇਹੀ ਰੜਕ ਬੱਚਿਆਂ ਨੂੰ ਦੇ ਕੇ ਜਾਣੀ ਹੈ ਮੈਂ ਇਹੀ ਤੜਪ ਤੇ ਇਹੀ ਰੜਕ ਬੱਚਿਆਂ ਨੂੰ ਦੇ ਕੇ ਜਾਣੀ ਹੈ ਮੇਰਾ ਵਕਤ ਸ਼ਾਇਦ ਹੁਣ ਥੋੜਾ ਹੈ ਪਰ ਲੰਮੀ ਬੜੀ ਕਹਾਣੀ ਹੈ ਮੈਨੂੰ ਆਪਣੇ ਢੰਗ ਨਾਲ ਜੀ ਲੈਣ ਦਿਓ ਮੈਨੂੰ ਆਪਣੇ ਰੰਗ ਵਿੱਚ ਰੰਗੀ ਲੈਣ ਦਿਓ ਮੈਨੂੰ ਆਪਣੇ ਢੰਗ ਨਾਲ ਜੀਣ ਦਿਓ ਮੈਨੂੰ ਆਪਣੇ ਰੰਗ ਵਿੱਚ ਰੰਗੀ ਜਾਣ ਦਿਓ ਆਵੇ ਨਾਮ ਹ ਜਾਂ ਨਾਮ ਹ ਹਰ ਪਲ ਆਜ਼ਾਦੀ ਦੀ ਤੜਪਦਾ ਹਾਂ ਇਸੇ ਲਈ ਦਿੱਲੀ ਨੂੰ ਲੜਕਦਾ ਹਾਂ ਮੈਂ ਇਹੀ ਕਰਾਂ ਇਹੀ ਬੱਚਿਆਂ ਨੂੰ ਦੇਖ ਕੇ ਜਾਣੀ ਹੈ ਮੇਰਾ ਵਕਤ ਸ਼ਾਇਦ ਹੁ ਥੋੜਾ ਹੈ ਪਰ ਲੰਮੀ ਬੜੀ ਕਹਾਣੀ ਹੈ ਮੇਰਾ ਵਕਤ ਸ਼ਾਇਦ ਹੁ ਥੋੜਾ ਹੈ ਪਰ ਲੰਮੀ ਬੜੀ ਕਹਾਣੀ ਹੈ ਸੋ ਦੋਸਤੋ ਕਹਾਣੀ ਤਾਂ ਖਤਮ ਹੁੰਦੀ ਹੈ ਕੋਈ ਹੋਰ ਕੋਈ ਗੱਲਬਾਤ ਕਰਨ ਵਾਲੀ ਨਹੀਂ ਸਾਡੀ ਕੌਮ ਹਲੇ ਇਲੈਕਸ਼ਨਾਂ ਦੇ ਆ ਰਾਮ ਰੋਲੇ ਵਿੱਚੋਂ ਬਾਹਰ ਚੰਗੀ ਤਰ੍ਹਾਂ ਨਿਕਲੀ ਵੀ ਨਹੀਂ ਗੱਲਾਂ ਕਰਨ ਵਾਲੀਆਂ ਬਹੁਤੀਆਂ ਨਹੀਂ ਇੱਕ ਗੱਲ ਕਰਾਂਗਾ ਤਾਂ ਕਿਸ ਨੂੰ ਚੰਗੀ ਲੱਗੇਗੀ ਦੂਜੀ ਕਰਾਂਗਾ ਤਾਂ ਕਿਸੇ ਦੂਜੇ ਨੂੰ ਚੰਗੀ ਮਾੜੀ ਲੱਗੇਗੀ ਸੋ ਨਾ ਮੇਰਾ ਇਸ ਚੋਣਾ ਦੇ ਰਾਮ ਰੋਲੇ 'ਚ ਕਦੇ ਵਿਸ਼ਵਾਸ ਨਹੀਂ ਜਿਹਾ ਨਾ ਹੈ ਸੋ ਜਿਹਨਾਂ ਦਾ ਹੈ ਉਹਨਾਂ ਨੂੰ ਆਪਣੇ ਤੰਗ ਨਾਲ ਗੱਲ ਕਰ ਲੈਣ ਦੇ ਨੇ ਤੇ ਮੇਰੀ ਆਪਣੀ ਗੱਲ ਹੈ ਮੇਰੀ ਆਪਣੀ ਜ਼ਿੰਦਗੀ ਹੈ ਆਪਣੇ ਵਿਚਾਰ ਨੇ ਹਰੇਕ ਜੋ ਵੀ ਹੈ ਗਿਜਿੰਦਰ ਸਿੰਘ ਆਪ ਦਾ ਹੈ ਕੌਮ ਦਾ ਹੈ ਕੌਮ ਦਾ ਹੈ ਤੇ ਅਜ਼ਾਦੀ ਲਈ ਕੌਮ ਦੀ ਅਜ਼ਾਦੀ ਲਈ ਉਸ ਦਿਨਾਂ ਕੋ ਸੋਚ ਹੈ ਨਾ ਖੁਆਇਸ਼ ਹੈ ਨਾ ਕੋਈ ਹੋਰ मंसूਬੇ ਨੇ ਸੋ ਇਜਾਜ਼ਤ ਚਾਹਾਂਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹਿ